ਇਹ ਗੁਰੂ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਪਿੰਨ ਥੋਥੀਆਂ ਤਹਿਸੀਲ ਬਾਲਕਲਾ ਜ਼ਿਲ੍ਹਾ ਅਮਰਸਰ ਦੇ ਪੁਲ ਦੇ ਉੱਤੇ ਲੰਗਰ ਲੱਗਦਾ ਇਹ ਬਸਿਆ ਤੇ ਮੇਰੇ ਹਿਸਾਬ ਨਾਲ ਕੋ 60 70 ਸਾਲ ਤੋਂ ਪਹਿਲਾਂ ਲੰਗਰ ਚੱਲ ਰਿਹਾ ਸਾਰੇ ਪਿੰਦੇ ਦੇ ਸਹਿਯੋਗ ਨਾਲ ਹੁਣ ਪ੍ਰਧਾਨ ਜੀ ਦੇ ਦੱਸਣ ਮੁਤਾਬਕ 15 20 ਸਾਲ ਤੋਂ ਇਹ ਜਿਹੜਾ ਹੋਲੇ ਮਹੱਲੇ ਦਾ ਇੱਥੇ ਲੰਗਰ ਚੱਲਦਾ ਇਹ ਲੰਗਰ 3-4 ਦਿਨ ਲਗਾਤਾਰ ਚੱਲਦਾ ਸਾਰੇ ਐਨ ਆਰ ਆਈ ਵੀਰਾਂ ਤੇ ਪਿੰਡ ਦੇ ਇੱਕ-ਇੱਕ ਆਦਮੀ ਜਨਾਨੀਆਂ ਬੱਚੇ ਸਾਰੇ ਹੀ ਸਹਿਯੋਗ ਦੇ ਦਿਨ ਰਾਤ ਇੱਕ ਕਰਕੇ ਤੇ ਇਹ ਲੰਗਰ ਚਲਾ ਰਿਹਾ ਇਹ ਲੰਗਰ ਦੀ ਇੱਕ ਹੈਗੀ ਆ ਪਰੰਪਰਾ ਵੀ ਜਿਹੜੀ ਗੁਰੂ ਗੋਬਿੰਦ ਸਿੰਘ ਨੇ ਚਲਾਈ ਸੀ ਗੁਰੂ ਨਾਨਕ ਨੇ 20 ਰੁਪਏ ਦੇ ਕੇ ਚਲਾਈ ਅਜੇ ਤੱਕ 20 ਰੁਪਏ ਚੱਲ ਰਿਹਾ ਤੇ ਕੋਈ ਟੋਟ ਨਹੀਂ ਆ ਰਹੀ ਅਸੀਂ ਦੇਖਦੇ ਆ ਵੀ ਕੋਈ ਐਨ ਆਰ ਆਈ ਇੱਕ ਲੱਖ ਰੁਪਏ ਦਾ ਯੋਗਦਾਨ ਪਾ ਗਿਆ ਤੇ ਕੋਈ ਸਾਡੇ ਵੀਰ ਐਨ ਆਰ ਆਈ ਆ ਬਾਹਰੋਂ ਹੁੰਦੇ ਆ ਤੇ ਉਹ ਵੀ ਬੜੇ ਖੁੱਲ ਕੇ ਸਹਿਯੋਗ ਦੇ ਰਿਹਾ ਅੱਜ ਅਸੀਂ ਇਹ ਗੱਲ ਦੇ ਸ਼ੁਕਰਗੁਜ਼ਾਰ ਆਂਗੇ ਇੱਕ ਇਹ ਪਿੰਡ ਮੈਂ ਦੇਖਿਆ ਕਿ ਮੈਂ ਆਜੂ ਬਾਜੂ ਇਹ ਬੜੇ ਮਾਲਵੇ 'ਚ ਹੀ ਇਹ ਦੋਆਬੇ 'ਚ ਘੁੰਮਿਆ ਇਹ ਜਿਹੜੇ ਪਿੰਡ ਦੇ ਵਿੱਚ ਕੋਈ ਵੀ ਵਿਵਾਦ ਨਹੀਂ ਮੇਰੇ ਵੇਖਣ 'ਚ ਮੈਂ 60 ਸਾਲ ਤੋਂ 70 ਸਾਲ ਤੋਂ ਵੇਖ ਰਿਹਾ ਕੋਈ ਵਿਵਾਦ ਨਹੀਂ ਸਾਰੇ ਪਿੰਡ ਦੇ ਇੱਕ ਸਟੇਜ ਇੱਕ ਟੇਬਲ ਤੇ ਬੈਠ ਕੇ ਸਾਰੇ ਹੀ ਲੰਗਰ ਲਾ ਰਹੇ ਇੱਕ ਬੜੀ ਖੁਸ਼ੀ ਵਾਲੀ ਗੱਲ ਆ ਖੁਸ਼ੀ ਦੇ ਨਾਲ ਨਾਲ ਇਹ ਸਾਨੂੰ ਗੁਰੂ ਦੀ ਨਾਨਕ ਦੀ ਬਖਸ਼ਿਸ਼ ਵੀ ਆ ਬਖਸ਼ਿਸ਼ ਦੇ ਨਾਲ ਅਸੀਂ ਇਹ ਦੂ ਚਲਾ ਰਹੇ ਹਾਂ ਮੈਂ ਕਹਿੰਦਾ ਹਾਂ ਸਾਰੇ ਪੰਜਾਬ ਵਾਸੀਆਂ ਨੂੰ ਸਾਰੇ ਹਿੰਦੁਸਤਾਨ ਵਾਲੇ ਸਾਰੇ ਦੁਨੀਆ ਨੂੰ ਮੈਂ ਕਹਿੰਦਾ ਕਿ ਇਸੋ ਜਿਹੇ ਲੰਗਰ ਸਾਰੇ ਥਾਂ ਤੇ ਚੱਲਣੇ ਚਾਹੀਦੇ ਆ ਤੇ ਮੇਰੇ ਆ ਧਰਵਾਦ ਜੰਨ ਲਾਲਿਆ ਨੂੰ ਕਿ ਸਾਡਾ ਦੂਰਦਰਸ਼ਨ ਤੇ ਸਾਰਿਆਂ ਤੇ ਹੀ ਦਿੱਲੀ ਦੂਰ ਤੱਕ ਸਾਡੇ ਚੈਨਲ ਚ ਲਾਉਣਗੇ ਥੈਂਕਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਪੰਜਾਬ ਟਾਈਮ 24 ਚੈਨਲ ਨੂੰ ਉਹ ਅਲਾਮਾ ਅਸੀਰ ਉਹਨਾਂਪੁਰ ਸਾਹਿਬ ਜੀ ਦੇ ਮੇਲੇ ਵਿਖੇ ਬਹੁਤ-ਬਹੁਤ ਵਧਾਈਆਂ ਦਿੰਦਾ ਜਿਨ੍ਹਾਂ ਨੇ ਸਾਡੇ ਗੁਰੂ ਕੇ ਲੰਗਰ ਵਿੱਚ ਪਹੁੰਚ ਕੇ ਆਪਣੇ ਦਰਸ਼ਨ ਦਿੱਤੇ ਅਤੇ ਸਾਡੇ ਨਗਰ ਵੱਲੋਂ ਜੋ ਹਰ ਸਾਲ ਹੋਲਾ ਮੱਲੇ ਤੇ ਇਹ ਲੰਗਰਾਂ ਦੀ ਸੇਵਾ ਕੀਤੀ ਜਾਂਦੀ ਆ ਪਿੰਡ ਦੇ ਸਮੁੱਚੇ ਯੋਗਦਾਨ ਸਰਕਾਰ ਇਹ ਲੰਗਰ ਲਗਾਇਆ ਜਾਂਦਾ ਹੈ ਇਸ ਵਾਰੀ ਵੀ ਇਸ ਵਿੱਚ ਪਿੰਡ ਦੇ ਪੂਰੇ ਨਗਰ ਨੇ ਬਹੁਤ ਹੀ ਸ਼ਰਧਾ ਅਤੇ ਦਿਲੋਂ ਤਨੋਂ ਮਾਨ ਰ ਤੇ ਤਨੋਂ ਸੇਵਾ ਕੀਤੀ ਹੈ ਜੋ ਕਿ ਕੱਲ ਰੋਜ ਤੋਂ ਲੰਗਰ ਜਿਹੜੇ ਚੱਲ ਰਹੇ ਨੇ ਲਗਾਤਾਰ 24 ਘੰਟੇ ਇਹ ਸੇ ਸੰਤਾਂ ਬਹੁਤ ਹੀ ਸੇਵਾ ਕਰ ਰਹੀਆਂ ਅਤੇ ਕੁਝ ਇਲਾਕੇ ਦੇ ਐਨਆਰਆਈ ਵੀਰ ਅਤੇ ਪਿੰਡ ਦੇ ਐਨਆਰਆਈ ਵੀਰ ਜਿਨ੍ਹਾਂ ਨੇ ਬਹੁਤ ਹੀ ਵੱਡਾ ਯੋਗਦਾਨ ਪਾਇਆ ਜੇ ਸਰਕਾਰ ਜੋ ਲੰਗਰ ਨੇ ਕਿਸੇ ਵੀ ਮਤਲਬ ਘਾਟ ਤੋਂ ਬਿਨਾ ਨਿਰੰਤਰ ਜਾਰੀ ਨੇ ਅਤੇ ਚੱਲ ਰਹੇ ਨੇ ਅਸੀਂ ਸੰਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਅਤੇ ਜੋ ਦਸਮ ਪਿਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਸੱਚ ਦਾ ਮਾਰਗ ਜਨਤਾ ਨੂੰ ਦਿਖਾਇਆ ਉਸ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਆਂ ਅਤੇ ਸੰਗਤਾਂ ਨੂੰ ਕਹਿ ਰਹੇ ਆਂ ਕਿ ਇਸ ਤੇ ਚੱਲਿਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਇਹ ਲੰਗਰ ਚੱਲਦੇ ਨੂੰ ਲਗਾ ਸਾ ਲਗਾਤਾਰ ਨਹੀਂ ਨਹੀਂ 15 ਸਾਲ ਲਗਾਤਾਰ ਹੋ ਗਏ ਨੇ ਜੋ ਕਿ ਇੱਥੇ ਲੰਗਰ ਚੱਲ ਰਿਹਾ ਹੈ ਨੂੰ ਕਿੰਨੇ ਦਿਨ ਹੋ ਗਏ ਅੱਜ ਤੋਂ ਇਹ ਜਿਹੜੇ ਭੋਲੇ ਮਹੱਲੇ ਦੇ ਕਿੰਨੇ ਦਿਨ ਚੱਲੇ ਤੇ ਕਿੰਨੇ ਦਿਨ ਹੋਰ ਚੱਲੇਗਾ ਇਹ 3 ਦਿਨ ਵਾਸਤੇ ਚੱਲਦਾ ਜੀ ਕੱਲ ਤੋਂ ਲਗਾਇਆ ਗਿਆ ਹੈ ਅਤੇ ਕੱਲ ਸ਼ਾਮ ਤੱਕ ਰਾਤ ਤੱਕ ਚੱਲੇਗਾ ਅਤੇ ਜੇਕਰ ਸੰਗਤਾਨ ਨੇ ਸਾਨੂੰ ਹੋਰ ਅੱਗੇ ਕੀਤੀ ਸਾਨੂੰ ਹੁਕਮ ਕੀਤਾ ਤੇ ਲੰਗਰ ਪਰਸੋਂ ਤੱਕ ਵੀ ਚੱਲ ਸਕਦਾ ਹੈ